ਸਵਈਏ ਮਹੱਲੇ ਤੀਜੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਾਂ, ਤੀਜੇ ਕੇ ਤੀਜਾ ਨਹੀਂ ਕਹਿਣਾ, ਇਸੇ ਤਰ੍ਹਾਂ ਹੀ ਉਚਾਰਨ ਕਰਨਾ।
ਸੋਈ ਪੁਰਖ ਸਿਵਰ ਸਾਚਾ, ਜਾ ਕਾ ਇਕ ਨਾਮ ਅਛਲ ਸੰਸਾਰੇ।
ਸੋਈ ਪੁਰਖ ਸਿਵਰ ਸਾਚਾ, ਇੱਥੇ ਵਿਸਰਾਮ ਹੈ। ਜਾ ਕਾ ਇੱਕ ਨਾਮ ਅਛਾਲ ਸੰਸਾਰੇ, ਅਛਾਲ ਬੋਲਣਾ ਹੈ ਇੱਥੇ, ਐੜੇ ਵਿੱਚ ਡੈਸ਼ ਦੇ ਕੇ ਪੋਲਾ।
ਜਿਨ ਭਗਤ ਭਵ ਜਲ ਤਾਰੇ, ਸਿਮਰਹੁ ਸੋਈ ਨਾਮ ਪ੍ਰਧਾਨ।
ਹਾਂ, ਜੈਨ ਪਾਤੇ ਯਮਕ ਲਾ ਕੇ ਬੋਲਣਾ ਹੈ। ਜੈਨ ਭਗਤ ਭਵਜਲ ਤਾਰੇ, ਸਿਮਰੋ ਸੋਈ ਨਾਮ ਪ੍ਰਧਾਨ।
ਤਿਤ ਨਾਮ ਰਸਕ ਨਾਨਕ ਲਹਿਣਾ, ਥਪਿਓ ਜੇਨ ਸਰਬ ਸਿੱਧੀ।
ਤਿਤ ਨਾਮ ਰਸਿਕ, ਇਥੇ ਠਮਕ, ਨਾਨਕ ਲਹਿਣਾ, ਇੱਥੇ ਵਿਸਰਾਮ ਹੈ। ਥਪਿਓ ਜੇਨ ਸਰਬ ਸਿੱਧੀ।
ਕਵ ਜਨ ਕਲ ਸੁਬੁੱਧੀ, ਕੀਰਤ ਜਨ ਅਮਰਦਾਸ ਬਿਸਤਰੀਆ।
ਬਿਸਤਰੀਆ ਉਚਾਰਨ ਕਰਨਾ, ਬਿਸਤਰੀਆ। ਕਾਵ ਜਾਨ ਕੱਲ, ਇੱਥੇ ਠਮਕ, ਸੁਬੁੱਧੀ, ਇੱਥੇ ਵਿਸਰਾਮ ਲਾਉਣਾ ਹੈ, ਯਾਨੀ ਕੱਲ ਤੇ ਥੋੜਾ ਜਿਹਾ ਠਹਿਰਾ ਦੇ ਕੇ ਸੁਬੁੱਧੀ ਪਦ ਤੇ ਵਿਸਰਾਮ ਲਾਉਣਾ ਹੈ। ਕਾਵ ਜਾਨ ਕੱਲ ਸੁਬੁੱਧੀ, ਕੀਰਤ ਜਾਨ, ਇੱਥੇ ਥੋੜਾ ਠਹਿਰਾ, ਅਮਰਦਾਸ ਬਿਸਤਰੀਆ, ਬਿਸਤਰੀਆ ਉਚਾਰਨ ਕਰਨਾ।
ਕੀਰਤ ਰਾਵ ਕਿਰਨ ਪ੍ਰਗਟ ਸੰਸਾਰਹਿ, ਸਾਖ ਤਰੋਵਰ ਮਵਲ ਸਰਾ।
ਇਹ ਮਵਲ ਸਰਾ ਵੱਖਰਾ ਪਾਠ ਕਰਨਾ ਹੈ, ਮਵਲ ਨਹੀਂ ਬੋਲਣਾ, ਕਸ ਕੇ ਨਹੀਂ ਬੋਲਣਾ, ਪੋਲਾ ਉਚਾਰਨ ਕਰਨਾ ਹੈ। ਕੀਰਤ ਰਵ ਕਿਰਨ, ਇੱਥੇ ਠਮਕ, ਪ੍ਰਗਟ ਸੰਸਾਰ ਹੈ, ਇੱਥੇ ਵਿਸਰਾਮ ਹੈ। ਸਾਖ ਤਰੋਵਰ ਮਵਲ ਸਰਾ।
ਉੱਤਰ ਦੱਖਣਹਿ ਪੁੱਬ ਅਰ ਪਛਚਮ।
ਉੱਤਰ ਦੱਖਣ ਹੈ, ਖੱਖੇ ਸਿਹਾਰੀ ਨਾਣਾ ਹਾਹਾ, ਕਸ ਕੇ ਬੋਲਣਾ, ਦੱਖਣ ਹੈ ਨਹੀਂ ਕਹਿਣਾ। ਉੱਤਰ ਦੱਖਣ ਹੈ, ਪੁੱਬ ਅਰ ਪଶ୍ਚਮ, ਇੱਥੇ ਵਿਸਰਾਮ।
ਜੈ ਜੈਕਾਰ ਜਪੰਥ ਨਰਾ, ਹਰ ਨਾਮ ਰਸਨ ਗੁਰਮੁਖ ਬਰਦਾਇਓ, ਉਲਟ ਗੰਗ ਪਛਚਮ ਧਰੀਆ।
ਇਹ ਵੀ ਬਰਦਾਇਓ ਨਹੀਂ ਕਹਿਣਾ, ਇਹ ਬਰਦਾਇਓ ਉਚਾਰਨ ਕਰਨਾ। ਬੱਬਾ ਰਾਰਾ ਦੱਦੇ ਕੰਨਾ ਈੜੀ ਸਿਆਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ, ਬਰਦਾਇਓ।
ਸੂਈ ਨਾਮ ਅਛਾਲ ਭਗਤਹਿ ਭਵ ਤਾਰਣ, ਅਮਰਦਾਸ ਗੁਰ ਕਉ ਫੁਰਿਆ।
ਅਮਰਦਾਸ ਗੁਰ ਕੋ ਫੁਰਿਆ।
ਸਿਮਰਹਿ ਸੋਈ ਨਾਮ ਜਾਖੇ ਅਰ ਕਿੰਨਰ, ਸਾਧਕ ਸਿੱਧ ਸਮਾਧ ਹਰਾ।
ਹਾਂ, ਕਿੰਨਰ ਪਦ ਤੇ ਹੀ ਵਿਸਰਾਮ ਹੈ। ਸਿਮਰਹਿ ਸੋਈ ਨਾਮ ਜਖ ਅਰ ਕਿੰਨਰ, ਇੱਥੇ ਵਿਸਰਾਮ। ਸਾਧਿਕ ਸਿੱਧ ਸਮਾਧ ਹਰਾ।
ਸਿਮਰਹਿ ਨਖਿਅਤਰ ਅਵਰ ਧਰੂ ਮੰਡਲ ਨਾਰ।
ਧਰੂ, ਧਰੂ ਦੇ ਦਲੈਂਕੜ ਹਨ, ਥੋੜੇ ਦੀਰਘ ਬੋਲਨੇ ਹਨ। ਕਈ ਵਾਰ ਅਸੀਂ ਧਰੂ ਬੋਲ ਜਾਂਦੇ ਆ ਤੇ ਦਲੈਂਕੜ ਰਹਿ ਜਾਂਦੇ ਹਨ। ਧਰੂ ਇਉਂ ਲਮਕਾ ਕੇ ਥੋੜਾ ਬੋਲਣਾ ਹੈ।
ਸਿਮਰਹਿ ਨਖਿਅਤਰ ਅਵਰ ਧਰੂ ਮੰਡਲ, ਨਾਰਦਾਦ ਪ੍ਰਹਿਲਾਦ ਵਰਾ। ਸਸੀਅਰ ਅਰ ਸੂਰ ਨਾਮ ਉਲਾਸਹਿ, ਸੈਲ ਲੋਅ ਜਿਨ ਉਧਰਿਆ।
ਹਾਂ, ਸੈਲ ਲੋ, ਸੈਲ ਲੋ ਕਿਤੇ ਲੱਲੇ ਦੋ ਹਨ, ਪਿੱਛੇ ਵੀ ਲੱਲਾ ਹੈ, ਅੱਗੇ ਵੀ ਲੱਲਾ ਹੈ, ਧਿਆਨ ਨਾਲ ਨਖੇਰ ਕੇ ਪੜ੍ਹਨੇ ਹਨ। ਸੈਲ ਲੋ ਜਿਨ ਉਧਰਿਆ।
ਸੋਈ ਨਾਮ ਅਸ਼ਲ ਭਗਤਹਿ ਭਵ ਤਾਰਨ।
ਅਸ਼ਾਲ ਦਾ ਭਗਤ ਹੈ ਨਾਲ ਨਹੀਂ ਸੰਬੰਧ ਹੈ, ਅਸ਼ਾਲ ਤੇ ਠਮਕ ਲਾ ਦਿਓ। ਸੋਈ ਨਾਮ ਅਸ਼ਾਲ ਭਗਤ ਹੈ ਭਵਤਾਰਨ।
ਸੋਈ ਨਾਮ ਅਸ਼ਲ ਭਗਤਹਿ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ।
ਕਉ ਤੇ ਥੋੜਾ ਜਿਹਾ ਠਹਿਰਾ ਦਿਓ। ਅਮਰਦਾਸ ਗੁਰ ਕਉ ਹੁਰਿਆ।
ਸੋਈ ਨਾਮ ਸਿਵਰ ਨਵਨਾਥ ਨਿਰੰਜਨ, ਸਿਵ ਸਨਕਾਦ ਸਮੁੱਦਰਿਆ।
ਹਾਂ, ਸਮੁੱਦਰਿਆ ਉਚਾਰਨ ਕਰਨਾ ਹੈ, ਸੱਸੇ ਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਕੱਸ ਕੇ, ਸਮਧਰਿਆ ਨਹੀਂ ਬੋਲਣਾ, ਸਮੁੱਦਰਿਆ। ਸਿਮਰਹਿ ਸੋਈ, ਸੋਈ ਨਾਮ ਸਿਵਰ, ਇੱਥੇ ਠਮਕ। ਨਵਨਾਥ ਨਿਰੰਜਨ, ਇੱਥੇ ਵਿਸਰਾਮ ਹੈ। ਸਿਵ ਸੰਕਾਦ ਸਮੁੱਦਰਿਆ।
84 ਸਿੱਧ ਬੁੱਧ ਜਿਤ ਰਾਤੇ।
ਇਹ ਵੀ ਠਮਕ ਯਾਦ ਰੱਖਣ ਵਾਲੀ ਹੈ, ਸਿੱਧ ਬੁੱਧ ਨਹੀਂ ਕਹਿ ਦੇਣਾ। 84 ਸਿੱਧ, ਬਹੁਤੇ ਥਾਂ ਤੇ ਪਾਠ ਆਉਂਦਾ ਚੌ, ਊੜੇ ਦੇ ਨਾਲ ਪਾਠ ਆਉਂਦਾ, 84 ਵੀ ਆਉਂਦਾ, 84 ਹਾਹੇ ਨਾਲ ਵੀ ਆਉਂਦਾ। ਇੱਥੇ ਹੈ ਵਾਵੇ ਨਾਲ ਧਿਆਨ ਨਾਲ ਬੋਲਣਾ। 84 ਸਿੱਧ ਬੁੱਧ ਜਿਤ ਰਾਤੇ, ਇੱਥੇ ਵਿਸਰਾਮ।
ਅੰਬਰੀਕ ਭਵਜਲ ਤਰਿਆ।
ਅੰਬਰੀਕ ਪੋਲਾ ਨਹੀਂ ਬੋਲਣਾ ਕਿਉਂਕਿ ਉੱਤੇ ਟਿੱਪੀ ਹੈ। ਅੰਬਰੀਕ ਭਵਜਲ ਤਰਿਆ।
ਉਦੋ ਅਕਰੂਰ ਤਿਲੋਚਨ ਨਾਮਾ।
ਇਹ ਪੁਰਾਤਨ ਸਰੂਪਾਂ 'ਚ ਸੰਪਰਦਾ 'ਚ ਉਦੋਂ ਪਾਠ ਕਰਾਇਆ ਜਾਂਦਾ, ਔਂਕੜ ਦੇ ਨਾਲ ਸ਼ੁੱਧ ਹੈ। ਨਵੀਨ ਪੋਥੀਆਂ 'ਚ ਊਦੋ ਦਲੈਂਕੜਾਂ ਨਾਲ ਛਪਿਆ ਹੈ, ਉਦੋਂ ਪਾਠ ਹੈ ਊੜੇ ਔਂਕੜ ਧੱਦਾ ਫੇਰ ਊੜੇ ਔਂਕੜ। ਉਦੋ ਅਕਰੂਰ ਤਿਲੋਚਨ ਨਾਮਾ, ਇੱਥੇ ਵਿਸਰਾਮ ਹੈ।
ਕਾਲ ਕਬੀਰ ਕਿਲਵਿਖ ਹਰਿਆ। ਸੋਈ ਨਾਮ ਅਛਾਲ ਭਗਤ ਹੈ ਭਵ ਤਾਰਨ।
ਸੋਈ ਨਾਮ ਅਛਲ ਭਗਤ ਹੈ ਭਵ ਤਾਰਨ।
ਅਮਰਦਾਸ ਗੁਰ ਕਉ ਫੁਰਿਆ।
ਤਿਤ ਨਾਮ ਲਾਗ ਤਿਤੀਸ ਧਿਆਵਹਿ, ਜਤੀ ਤਪੀ ਸੁਰ ਮਨ ਵਸਿਆ। ਤਿਤ ਨਾਮ ਲਾਗ ਤਿਤੀਸ ਧਿਆਵਹਿ, ਇਥੇ ਵਿਸਰਾਮ। ਜਤੀ ਤਪੀ ਸੁਰ, ਇਹ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਹੀ ਹੈ ਪਦ ਛੇਦ ਪੋਥੀਆਂ ਤੇ, ਤਪੀ ਸੁਰ ਵੱਖਰਾ ਕਰਨਾ ਹੈ। ਜਤੀ ਤਪੀ ਸੁਰ, ਇੱਥੇ ਠਮਕ, ਮਨ ਵਸਿਆ। ਸੋਈ ਨਾਮ ਸਿਮਰ ਗੰਗੇਵ ਪਿਤਾਮਹਿ, ਚਰਨ ਚਿਤ ਅੰਮ੍ਰਿਤ ਰਸਿਆ। ਸੋਈ ਨਾਮ ਸਿਮਰ, ਗੰਗੇਵ ਨਹੀਂ ਬੋਲਣਾ, ਉੱਤੇ ਟਿੱਪੀ।